ਉਹਨਾਂ 'ਚ ਵੀ ਇਹ ਦਿੱਕਤਾਂ ਆ ਗਈਆਂ ਨੇ ਵੀ ਤਲਾਕ ਹੋ ਗਿਆ, ਕੀ ਮਸਲਾ?
ਤੂੰ ਮੈਨੂੰ ਜਾਣਦਾ, ਮੈਂ ਤੈਨੂੰ ਜਾਣਦਾ, ਗੱਲ ਖਤਮ ਆ ਬਸ। ਤੂੰ ਮੇਰੇ ਨਾਲ ਰਹਿਣਾ ਜਾਂ ਰਹਿ, ਨਹੀਂ ਰਹਿਣਾ ਨਾ ਰਹਿ। ਤੇ ਅਕਸਰ ਇਹੀ ਗੱਲ ਹੁੰਦੀ, ਮੇਰੀ ਜ਼ਿੰਦਗੀ, ਮੈਂ ਕੀ ਕਰਨਾ ਮੈਨੂੰ ਪਤਾ, ਤੈਨੂੰ ਤੂੰ ਕੀ ਕਰਨਾ ਤੈਨੂੰ ਨਹੀਂ ਪਤਾ।
ਮੈਨੂੰ ਵੱਧ ਪਤਾ।
ਨਿੱਜ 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 ਚ ਟੁੱਟ ਟੁੱਟ ਕੇ ਆਈ ਜਾਂਦੀਆਂ ਇੱਦਾਂ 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 ਇੱਦਾਂ। ਨਿੱਜ ਦਾ ਜਿਹੜਾ ਬਲਾਸਟ he and ਤੇ ਬਸ। ਭਾਵੇਂ ਉਹ ਤੇਰੇ ਚਾਚੇ ਦਾ ਮੁੰਡਾ ਹੀ ਹੋਵੇ ਜਾਂ ਭਰਾ ਦਾ ਮੁੰਡਾ ਹੀ ਹੋਵੇ, ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ 'ਓਏ ਕਿੱਧਰ ਫਿਰਦਾ, ਇੱਥੇ ਕੀ ਕਰਦਾ ਫਿਰਦਾ, ਕੀ ਲੈਣ ਆਇਆ ਇੱਥੇ, ਇਹ ਸਵਾਲ ਨਹੀਂ ਕਰ ਸਕਦੇ।
ਹੂੰ।
ਮਾਤਾ ਜਾਂ ਅਗਲੇ ਦਾ ਪਿਓ ਹੀ ਕਹਿ ਦੂ, ਭਾਈ ਤੂੰ ਕੀ ਲੈਣਾ, ਸਾਡਾ ਮੁੰਡਾ ਜਿੱਧਰ ਮਰਜ਼ੀ ਜਾਵੇ।
ਘਰ ਵਾਲੀ ਕਿਸੇ ਦੀ ਗਾਲ ਕਿਸੇ ਨੇ ਕੱਢ ਜਾਣੀ ਵੀ ਤੂੰ ਇੱਥੇ ਕੀ ਕਰਦੀ ਹੈ, ਤੂੰ ਐਂ ਕੀ ਕਰਦੀ ਹੈ।
ਹਾਂ।
ਹੁਣ ਦੋ ਤਿੰਨ ਜੀ ਆ, ਆਪਸ 'ਚ ਨਹੀਂ ਬਣਦੀ, 2-3 ਮਹੀਨੇ ਬਾਅਦ ਹੀ ਡਿਵੋਰਸ ਤੇ ਗੱਲ ਆ ਜਾਂਦੀ ਹੈ।
ਹੂੰ
ਬਹੁਤ ਸਾਰੇ 80% ਚੋਂ 40% ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਆਪ ਪਸੰਦ ਕੀਤਾ ਹੁੰਦਾ ਮੁੰਡਾ ਜਾਂ ਕੁੜੀ, ਉਹਨਾਂ 'ਚ ਵੀ ਇਹ ਦਿੱਕਤਾਂ ਆ ਗਈਆਂ ਨੇ ਵੀ ਤਲਾਕ ਹੋ ਗਿਆ, ਕੀ ਮਸਲਾ?
ਹੂੰ ਹੂੰ ਮੇਰੇ ਹਿਸਾਬ ਦੇ ਨਾਲ ਤਾਂ ਇਹੀ ਆ ਵੀ ਆਪਾਂ ਜਿਹੜੀਆਂ ਕਦਰਾਂ ਕੀਮਤਾਂ ਹੈਗੀਆਂ ਉਹਨਾਂ ਨੂੰ ਭੁੱਲ ਗਏ ਜਾਂ ਆਪਾਂ ਨੂੰ ਪਤਾ ਹੀ ਨਹੀਂ।
ਹਾਂ
ਪਹਿਲੀ ਗੱਲ ਤਾਂ ਕਿਤੇ ਨਾ ਕਿਤੇ ਚੁੱਪ ਕਰਨਾ ਵੀ ਪੈਂਦਾ। ਇੱਕ ਬੰਦਾ ਚੁੱਪ, ਇੱਕ ਇਹ ਚੀਜ਼ ਆਈ ਵੀ ਘਰ ਖਤਮ ਹੋ ਗਿਆ ਨਾ, ਹੁਣ ਘਰ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ ਆ।
ਹਾਂ
ਘਰ ਨਾਮ ਦੀ ਕੋਈ ਚੀਜ਼ ਨਹੀਂ। ਮੈਨੂੰ ਲੱਗਦਾ ਹੁੰਦਾ ਵੀ ਜਿੰਨੇ ਕੁ ਮੈਂ ਆਲੇ ਦੁਆਲੇ ਦੇਖਦਾ ਜਾਂ ਬਹੁਤੇ ਬੰਦੇ ਦੇਖਦੇ ਆ, ਉਹਨਾਂ ਨੇ ਵਿਆਹ ਵੀ ਕਰਾ ਲਿਆ ਹੁੰਦਾ ਔਰ ਬੱਚੇ ਵੀ ਜੰਮ ਲਏ ਹੁੰਦੇ ਆ, ਪਰ ਉਹਨਾਂ ਕੋਲ ਹਜੇ ਘਰ ਨਹੀਂ ਹੁੰਦਾ ਕੋਈ ਇੱਦਾਂ ਦਾ, ਹੈ ਨਾ।
ਹਾਂ।
ਘਰ ਨਹੀਂ ਹੁੰਦਾ, ਕੋਈ ਆਲਾ ਦੁਆਲਾ ਨਹੀਂ ਜਾਣਦਾ ਹੁੰਦਾ, ਹੈ ਨਾ।
ਹੂੰ। ਬਿਲਕੁਲ।
ਤੂੰ ਮੈਨੂੰ ਜਾਣਦਾ, ਮੈਂ ਤੈਨੂੰ ਜਾਣਦਾ, ਗੱਲ ਖਤਮ ਆ ਬਸ। ਤੂੰ ਮੇਰੇ ਨਾਲ ਰਹਿਣਾ ਜਾਂ ਰਹਿ, ਨਹੀਂ ਰਹਿਣਾ ਨਾ ਰਹਿ। ਇੱਕ ਜਿਹੜਾ ਆਇਆ ਵੀ ਮੇਰੀ ਜ਼ਿੰਦਗੀ ਆ, ਇੱਥੇ ਅਕਸਰ ਇਹੀ ਗੱਲ ਹੁੰਦੀ, ਮੇਰੀ ਜ਼ਿੰਦਗੀ, ਮੈਂ ਕੀ ਕਰਨਾ ਮੈਨੂੰ ਪਤਾ, ਤੈਨੂੰ ਤੂੰ ਕੀ ਕਰਨਾ ਤੈਨੂੰ ਨਹੀਂ ਪਤਾ।
ਹੂੰ। ਮੈਨੂੰ ਵੱਧ ਪਤਾ। ਹੂੰ
ਇਸੇ ਗੱਲਾਂ 'ਚ ਹੀ ਜਦੋਂ ਨਿੱਜਵਾਦ ਆ ਜਾਂਦਾ ਹੈ ਨਾ, ਉਹ ਚੀਜ਼ਾਂ ਬਹੁਤ ਭੈੜੀਆਂ ਲੈ ਕੇ ਆਉਂਦੀਆਂ।
ਹੂੰ।
ਨਿੱਜਵਾਦ ਕਰਕੇ ਹੀ ਚੀਜ਼ਾਂ ਟੁੱਟਦੀਆਂ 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 ਛੋਟੀਆਂ ਛੋਟੀਆਂ ਆਈ ਜਾਂਦੀਆਂ, ਹੈ ਨਾ।
ਹਾਂ।
ਨਿੱਜਵਾਦ ਕਰਕੇ ਰੀਲਾਂ ਆਈਆਂ, ਜਿਹੜੀਆਂ ਰੀਲਾਂ ਕਿਤੇ ਨਾ ਕਿਤੇ ਸ਼ਾਰਟ ਇਹ ਉੱਥੋਂ ਹੀ ਆਈ ਜਾਂਦੀਆਂ।
ਸ਼ਾਰਟ ਰੀਲਾਂ ਜਿਵੇਂ ਕਿ। ਹੂੰ
ਨਿੱਜ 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 'ਚ ਟੁੱਟ ਟੁੱਟ ਕੇ ਆਈ ਜਾਂਦੀਆਂ ਇੱਦਾਂ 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 ਇੱਦਾਂ। ਨਿੱਜ ਦਾ ਜਿਹੜਾ ਬਲਾਸਟ he and ਤੇ ਬਸ ਇਹ ਨਿੱਜਵਾਦ ਜਿਹੜਾ ਵੀ ਮੇਰੀ ਜ਼ਿੰਦਗੀ।
ਹੂੰ
ਹੁਣ ਛੋਟੇ ਛੋਟੇ ਨਿਆਣੇ ਇਹ ਕਹਿ ਦੇਣਗੇ, ਤੂੰ ਕਿਸੇ ਨਿਆਣੇ ਨੂੰ ਇਹ ਨਹੀਂ ਕਹਿ ਸਕਦਾ, ਭਾਵੇਂ ਉਹ ਤੇਰੇ ਚਾਚੇ ਦਾ ਮੁੰਡਾ ਹੀ ਹੋਵੇ ਜਾਂ ਭਰਾ ਦਾ ਮੁੰਡਾ ਹੀ ਹੋਵੇ, ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ 'ਓਏ ਕਿੱਧਰ ਫਿਰਦਾ, ਇੱਥੇ ਕੀ ਕਰਦਾ ਫਿਰਦਾ, ਕੀ ਲੈਣ ਆਇਆ ਇੱਥੇ, ਇਹ ਸਵਾਲ ਨਹੀਂ ਕਰ ਸਕਦੇ।
ਹੂੰ। ਕਹਾਉਂਦੇ ਨਹੀਂ।
ਨਹੀਂ ਕਮਾਉਂਦੇ। ਅਗਲੇ ਦੀ ਮਾਤਾ ਜਾਂ ਅਗਲੇ ਦਾ ਪਿਓ ਹੀ ਕਹਿ ਦੂ, ਭਾਈ ਤੂੰ ਕੀ ਲੈਣਾ, ਸਾਡਾ ਮੁੰਡਾ ਜਿੱਧਰ ਮਰਜ਼ੀ ਜਾਵੇ। ਅਤੇ ਮੈਂ ਇਹ ਵੀ ਦੇਖੇ ਆਪਾਂ ਤਾਂ ਪਿੰਡ ਦੇ ਵਿੱਚ ਇੱਦਾਂ ਦਾ ਬੰਦਾ, ਇੱਦਾਂ ਦੀਆਂ ਚੀਜ਼ਾਂ ਇਹ ਕਿ ਜੇ ਤੁਸੀਂ ਕਿਤੇ ਬਾਹਰੋਂ ਇੱਦਾਂ ਵੀ ਫਿਰਦੇ ਅੱਡੇ ਉੱਡੇ 'ਤੇ ਨਾ, ਜੇ ਕਿਸੇ ਨੇ ਦੇਖ ਲੈਂਦੇ ਸੀ ਵੀ ਯਾਰ ਆਪਣੇ ਪਿੰਡ ਦਾ ਬੰਦਾ ਫਿਰਦਾ, ਅਤੇ ਲੁਕਣਾ ਪੈਂਦਾ ਸੀ ਯਾਰ ਵੀ ਕਿਤੇ ਉਹਨੂੰ ਨਾ ਪਤਾ ਲੱਗ ਜਾਵੇ ਵੀ ਇਹ ਇੱਥੇ ਹੀ ਕਰਦਾ ਫਿਰਦਾ।
ਹਾਂ, ਇਹ ਕਿੱਧਰ ਕੀ ਕਰਦਾ, ਡਰ ਸੀ ਅੰਦਰ।
ਹਾਂ, ਨਾਲੇ ਨਾਲੇ ਕਰਨਾ ਕੀ ਸੀ, ਕੁਛ ਨਹੀਂ, ਵੱਧ ਤੋਂ ਵੱਧ ਬੇਰ ਖਾਣ ਜਾਂਦੇ ਸੀ।
ਹੂੰ।
ਮੈਂ ਇੱਧਰ ਮਲਿਆਂ ਮੁਲਿਆਂ 'ਤੇ ਅਸੀਂ, ਠੀਕ ਆ, ਮਲਿਆਂ 'ਤੇ ਬੇਰ ਖਾਣ ਜਾਂਦੇ ਜਾਂ ਸੰਤਰੇ ਤੋੜਨ ਜਾਂਦੇ, ਇਹੋ ਜਿਹਾ ਕੰਮ ਕਰਨ ਜਾਂਦੇ ਸੀ।
ਬਿਲਕੁਲ। ਚੇਫ ਸੀ ਇੱਕ ਤਰ੍ਹਾਂ ਦੀ। ਹੂੰ। ਡਰ ਸੀ ਇੱਕ ਤਰ੍ਹਾਂ ਦਾ।
ਡਰ ਸੀ ਫਿਰ ਵੀ ਯਾਰ ਕਿਤੇ ਪਤਾ ਨਾ ਲੱਗੇ, ਔਖਾ ਹੋ ਜਾਏਗਾ।
ਹੂੰ।
ਪਰ ਉਹ
ਪਹਿਲਾਂ ਤਾਂ ਪਰਿਵਾਰ ਵੀ ਸ਼ਾਹ ਬਾਈ ਬਹੁਤ ਵੱਡੇ ਹੁੰਦੇ ਸੀ, ਵੱਡੇ ਪਰਿਵਾਰਾਂ 'ਚ ਵੀ ਲੋਕ ਸਰਵਾਈਵ ਕਰ ਗਏ, ਇੱਕ ਦੂਜੇ ਦੀ ਕਹਿ ਕਵਾ ਲਈ, ਘਰ ਵਾਲੀ ਕਿਸੇ ਦੀ ਗਾਲ ਕਿਸੇ ਨੇ ਕੱਢ ਜਾਣੀ ਵੀ ਤੂੰ ਇੱਥੇ ਕੀ ਕਰਦੀ ਹੈ, ਤੂੰ ਐਂ ਕੀ ਕਰਦੀ ਹੈ।
ਪਰਿਵਾਰ ਵੱਡੇ ਸਰਵਾਈਵ। ਹਾਂ,
ਹੁਣ ਦੋ ਤਿੰਨ ਜੀ ਆ, ਆਪਸ 'ਚ ਨਹੀਂ ਬਣਦੀ।
ਹੁਣ ਇਹੀ ਹੈ ਨਾ ਅਸਲ ਦੇ ਵਿੱਚ। ਦੂਜੀ ਗੱਲ ਇਹ ਵੀ ਹੋ ਗਈ ਬਾਈ, ਜਦੋਂ ਕਿਸੇ ਵੀ ਪਰਿਵਾਰ ਦੇ ਵਿੱਚ ਜਦੋਂ ਦੋਨੇ ਜੀ ਕਮਾਉਣ ਲੱਗ ਜਾਂਦੇ ਆ, ਠੀਕ ਆ, ਕਮਾਉਣ ਤੋਂ ਪਹਿਲਾਂ ਜਿਹੜੇ ਬੰਦੇ ਸੀ ਨਾ, ਉਹਨਾਂ ਨੇ ਜਿਹੜੀਆਂ ਬੀਬੀਆਂ ਸੀ ਉਹਨਾਂ ਨੂੰ ਥਾਂ ਨਹੀਂ ਬਹੁਤੀ ਦਿੱਤੀ, ਇਹ ਨੁਕਸਾਨ ਹੋਇਆ।
ਹਾਂ ਹਾਂ, ਅੱਗੇ ਨਹੀਂ ਰੱਖਿਆ।
ਉਹਨਾਂ ਨੇ ਥਾਂ ਨਹੀਂ ਦਿੱਤੀ। ਉਹ ਜੇ ਘਰ 'ਚ ਕੰਮ ਕਰਦੀਆਂ ਸੀ ਤਾਂ ਉਹਨਾਂ ਨੇ ਵਿਦੇ ਹੀ ਨਹੀਂ ਯਾਰ ਵੀ ਉਹ ਕੰਮ ਕਰਦੀਆਂ, ਵੀ ਅਸੀਂ ਪੈਸਾ ਕਮਾਉਣੇ ਆ, ਅਸੀਂ ਬਾਹਰ ਅੰਦਰ ਖੇਤੀ ਕਰਦੇ ਆ, ਬਾਹਰ ਪਾਣੀ ਲਾਉਣੇ ਆ ਕਣਕਾਂ ਨੂੰ, ਜਾਂ ਅਸੀਂ ਮੈਂ ਜੋਬ ਕਰਨ ਜਾਂਦਾ, ਮੈਂ ਕਮਾਈ ਕਰਕੇ ਲਿਆਉਣਾ, ਤੂੰ ਕੀ ਕਰਦੇ ਆ।
ਹੂੰ।
ਪਰ ਉਹਦੀ ਥਾਂ ਸਮਝੀ ਨਹੀਂ ਸੀ ਕਿਸੇ ਨੇ। ਉਹਦੇ ਨਤੀਜੇ ਹੁਣ ਮੈਨੂੰ ਲੱਗਦਾ ਵੀ ਆਪਾਂ ਨੂੰ ਜਾਂ ਆਪਣਿਆਂ ਤੋਂ ਬਾਅਦ ਵਾਲਿਆਂ ਨੂੰ ਜਾਂ ਆਪਣਿਆਂ 'ਚੋਂ ਬਹੁਤਿਆਂ ਨੂੰ ਭੁਗਤਣੇ ਪੈਣੇ ਆ, ਕਿਉਂਕਿ ਹੁਣ ਬੀਬੀਆਂ ਨੂੰ ਇਹ ਪਤਾ ਵੀ ਸਾਨੂੰ ਕੰਮ ਕਰ, ਅਸੀਂ ਕੰਮ ਕਰਾਂਗੇ, ਕਿਉਂਕਿ ਉਹਨਾਂ ਨੂੰ ਕਮੀ ਮਹਿਸੂਸ ਇਹ ਹੋਈ ਕਿ ਯਾਰ ਜੇ ਅਸੀਂ ਕੰਮ ਨਹੀਂ ਕਰਦੀਆਂ, ਅਸੀਂ ਪੈਸਾ ਨਹੀਂ ਕਮਾਉਂਦੀਆਂ, ਸਾਡੇ ਕੋਲੇ ਪੈਸਾ ਨਹੀਂ ਆ, ਪਾਵਰ ਨਹੀਂ ਆ, ਤਾਂ ਸਾਨੂੰ ਸਮਝ ਹੀ ਕੁਛ ਨਹੀਂ ਆਉਂਦਾ, ਸਾਡੀ ਥਾਂ ਹੀ ਹੈ ਨਹੀਂ।
ਅੱਛਾ ਵੀ ਔਰਤਾਂ ਡਿਮਾਂਡ ਕਰਦੀਆਂ ਨੇ ਵੀ ਸਾਨੂੰ ਆਹ ਡੈਜ਼ਿਗਨੇਸ਼ਨ ਹੋਣੀ ਚਾਹੀਦੀ ਹੈ ਜਾਂ ਸਾਡਾ ਵੀ ਪਰਿਵਾਰ 'ਚ ਆਹ ਅਹੁਦਾ ਹੋਣਾ ਚਾਹੀਦਾ, ਚਾਹੇ ਉਹ ਕਮਾਉਂਦੀ ਚਾਹੇ ਨਹੀਂ ਕਮਾਉਂਦੀ।
ਦੇਖ ਵੀ ਹਰ ਇੱਕ ਹੀ ਚਾਹੁੰਦਾ।
ਹੂੰ।
ਜਦੋਂ ਤੁਸੀਂ ਕਿਸੇ ਮਤਲਬ ਪਰਿਵਾਰ ਆ, ਹੁਣ ਆਪਾਂ ਜੇ ਕਿਸੇ ਪਰਿਵਾਰ ਚੋਂ ਆਪਾਂ ਕਿਸੇ ਜੀਅ ਨੂੰ ਪੁੱਛਾਂਗੇ ਨਾ ਵੀ ਭਾਈ ਤੈਨੂੰ ਕੋਈ ਤੇਰੇ ਸ਼ੌਂਕ ਹੈਗੇ ਆ, ਤੇਰੇ ਕੋਈ ਸੁਪਨਾ ਹੈਗਾ, ਹੈ ਨਾ, ਤੈਨੂੰ ਕੋਈ ਚੀਜ਼ ਖਾਣੀ ਪਸੰਦ ਹੈ, ਹੈ ਨਾ, ਤਾਂ ਉਹਨੂੰ ਆਪਾਂ ਬਸ ਇਕੱਲਾ ਇਹੀ ਕਰੀ ਜਾਵਾਂਗੇ, ਠੀਕ ਆ ਵੀ ਯਾਰ ਵੀ ਉਹਦੀ ਵੀ ਇਹ ਮਹਾਨਤਾ ਹੀ ਆ ਜੇ ਕੋਈ ਬੀਬੀ ਇਹ ਚੀਜ਼ ਨਹੀਂ ਮੈਨੂੰ ਲੱਗਦਾ ਵੀ ਇਹ ਇੱਕ ਡਿਮਾਂਡ ਕਰਦੀ ਪਈ ਵੀ ਮੈਨੂੰ, ਕਿਉਂਕਿ ਉਹ ਆਪਦਾ ਆਪ ਵਾਰ ਰਹੀ ਹੈ ਪਰਿਵਾਰ ਤੋਂ, ਹੈ ਨਾ।
ਹਾਂ, ਕੀ ਚਾਹੀਦਾ ਕੁਛ। ਹਾਂ ਹਾਂ,
ਪਰ ਵੀ ਜਦੋਂ ਆਪਾਂ ਨੂੰ ਮਤਲਬ ਮਨਫੀ ਕਰ ਦਾਂਗੇ, ਹੈ ਨਾ, ਮੈਨਸ ਹੀ ਕਰਤਾ, ਖਤਮ ਹੀ ਕਰਤਾ, ਉਹਦੀ ਸੋਚਿਆ ਹੀ ਨਹੀਂ ਵੀ ਯਾਰ ਵੀ ਉਹਦੀ ਕੋਈ ਲੋੜ ਹੋ ਸਕਦੀ ਹੈ, ਜਾਂ ਆਪਾਂ ਉਹਦਾ ਨਾਂ ਹੀ ਨਾ ਲੈਤਾ ਕਦੇ, ਜਾਂ ਆਪਾਂ ਉਹਦੇ ਕੰਮ ਨੂੰ ਕੰਮ ਹੀ ਨਾ ਸਮਝ ਗਏ ਯਾਰ ਵੀ ਇਹ ਕੀ ਕੰਮ ਆ, ਕੋਈ ਚੱਕਰ ਹੀ ਨਹੀਂ।
ਬਿਲਕੁਲ। ਇਹ ਤਾਂ ਸਾਰੇ ਹੀ ਕਰਦੇ ਆ।
ਹਾਂ ਤਾਂ ਸਾਰੇ ਹੀ ਕਰਦੇ ਆ, ਕਿ ਸਮਤੋਲ ਨਹੀਂ ਬਣਾਇਆ ਆਪਾਂ।
ਹੂੰ।
ਪਰ ਬੰਦਾ ਅੱਗੇ ਨਾਲੋਂ ਅੱਗੇ ਵੱਧਦਾ ਗਿਆ, ਕਿਉਂਕਿ ਚੀਜ਼ਾਂ ਆਉਂਦੀਆਂ ਗਈਆਂ, ਜਿਵੇਂ ਜਿਵੇਂ ਚੀਜ਼ਾਂ ਆਉਂਦੀਆਂ ਗਈਆਂ ਉਹ ਬੰਦਾ ਵਰਤੀ ਗਿਆ ਉਹਨਾਂ ਨੂੰ, ਬੰਦਾ ਵਰਤੀ ਗਿਆ, ਬੰਦੇ ਨੇ ਸਾਰੀਆਂ ਚੀਜ਼ਾਂ ਵਰਤੀ ਗਈਆਂ।
ਹਾਂ
ਪਰ ਜਦੋਂ ਰੇਡੀਓ ਆਇਆ, ਮੈਨੂੰ ਲੱਗਦਾ ਵੀ ਜਦੋਂ ਰੇਡੀਓ ਆਇਆ, ਟੈਲੀਵਿਜ਼ਨ ਆਇਆ, ਤਾਂ ਔਰਤ ਨੂੰ ਘਰੇ ਬਹਿ ਕੇ ਪਤਾ ਲੱਗਣ ਲੱਗ ਗਿਆ ਵੀ ਬਾਹਰ ਵੀ ਕੁਛ ਇੱਦਾਂ ਦਾ ਹੋ ਰਿਹਾ, ਹੈ ਨਾ।
ਹਾਂ।
ਮਾਰਕੀਟ ਆ ਗਈ, ਉਹ ਮਾਰਕੀਟ ਦਾ ਪਰਿਵਾਰ 'ਤੇ ਅਸਰ ਫਿਰ ਪੈਣਾ ਹੀ ਪੈਣਾ।